ਮਾਝਾ ਐਕਸਪ੍ਰੈਸ, ਆਹ ਨੌਜਵਾਨ ਵੀ ਮੰਨਿਆ ਪਰਮੰਨਿਆ ਸਟਾਰ ਸਾਡੀ ਖੇਡ ਕਬੱਡੀ ਦਾ, Makhan Sandhu Makhi Kalan ਵਾਲਾ ਹੈ। ਕਬੱਡੀ ਪਾਉਣ ਦੇ ਲਈ ਵਾਧਾ ਹੈ। ਬਾਜਵਾ ਕਲਾਂ ਦੇ ਚਾਰ ਨੇ ਚਾਰੇ ਤਿਆਰ ਬਰ ਤਿਆਰ। ਆਓ ਪੱਟੀ ਖੋਚਣ ਲੱਗਦਾ ਜੋਰ, ਦੇਖੋ ਨਜ਼ਾਰਾ ਖੇਡ ਕਬੱਡੀ ਦਾ। ਲਓ ਕਹਿੰਦੇ ਬੱਲੇ ਬੱਲੇ ਹੋਈ ਪਈ ਹੈ ਦੋ ਖਿਡਾਰੀਆਂ ਦੇ ਦਰਮਿਆਨ। ਲਓ ਗੋਲੀ ਬਾਜਵਾ ਕਲਾਂ ਦਾ ਕੋਸ਼ਿਸ਼ ਕਰਦਾ ਹੈ। ਸਾਰੀਆਂ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ। ਲਓ ਮੱਖਣ ਸੰਧੂ ਨੇ ਕਬੱਡੀ ਪਾਈ ਹੈ। ਅਜਮੇਰ ਜਲਾਲ ਵੀਰ ਨੂੰ ਵੀ ਬਹੁਤ ਵੱਡੀ ਮੁਬਾਰਕਬਾਦ ਹੈ ਵੀ ਅੱਜ ਵੱਡਾ ਸਨਮਾਨ ਸਾਡੇ ਅਜਮੇਰ ਜਲਾਲ ਦਾ ਕੀਤਾ ਜਾਵੇਗਾ। ਪੈਂਦੀ ਹੋਈ ਰੇਡ, ਆਓ ਦੇਖੋ ਮੁਕਾਬਲਾ। ਔਰ ਮੱਖਣ ਸੰਧੂ ਕਿ ਅਸੀਂ ਤਜਰਬੇਕਾਰ ਸੋਹਣੀਏ, ਸਿੱਖ ਨਾ ਸਾਥੋਂ ਵੱਲ।
ਸਾਹਮਣੇ ਮੱਖਣ ਸੰਧੂ ਦੀ ਰੇਡ ਪੈ ਰਹੀ ਹੈ।
ਆਓ ਸਾਹਮਣੇ ਕਹਿੰਦੇ ਮੱਖਣ ਸੰਧੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਇਹ ਨਾਲ ਵਾਸਤੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨ ਦੇ ਟੱਕਰ ਲੈਣੀ, ਭਿੜਦੇ ਵਾਂਗ ਸਾਨ੍ਹਾਂ, ਜਦ ਕੁੰਡੀਆਂ ਦੇ ਸਿੰਗ ਫਸ ਜਾਂਦੇ, ਫਿਰ ਦਰਸ਼ਕ ਸ਼ੋਰ ਮਚਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗਾ ਕਈ ਧਰਮਿਆ ਮੈਚ ਦਿਖਾ ਦਿੰਦੇ।
ਆਓ ਸਿਰੇ ਦਾ ਮੈਚ, ਮੱਖਣ ਸੰਧੂ ਦੀ ਕਬੱਡੀ ਪੈ ਰਹੀ ਹੈ। ਮਾਝਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਜਾਂਦਾ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਘਰਿਆਲੇ ਵਾਲੇ ਦੀ ਖੇਡ ਅਕੈਡਮੀ ਵਿੱਚੋਂ ਮਿਹਨਤ ਕਰਕੇ ਮੁੰਡਾ ਪੂਰੀ ਦੁਨੀਆ ਦੇ ਵਿੱਚ ਛਾ ਗਿਆ। ਮੱਖਣ ਸੰਧੂ ਅੱਜ ਜਲਾਲ ਦੇ ਵਿੱਚ ਪੁੱਜਿਆ ਹੋਇਆ। ਗੱਲ ਗਗਨ ਜਲਾਲ ਦੀ, ਗੱਲ ਬੱਬੂ ਜਲਾਲ ਦੀ, ਗੱਲ ਅਜਮੇਰ ਜਲਾਲ ਦੀ ਹੈ। ਆਓ ਸਿਕੰਦਰ ਜਲਾਲ।